ਇੱਕ ਸੂਫੀ ਫਕੀਰ ਰੋਜ਼ ਆਪਣੇ ਲਈ ਔਰ ਆਪਣੇ ਮੁਰੀਦਾਂ ਲਈ ਦੁਆ ਕਰਦਾ ਸੀ। ਇੱਕ ਦਿਨ ਉਹਨੇ ਦੁਆ ਕਰਨੀ ਬੰਦ ਕਰ ਦਿੱਤੀ। ਕਿਸੇ ਨੇ ਪੁੱਛਿਆ ਕਿ ਕੀ ਗੱਲ ਹੋਈ? ਤਾਂ ਫਕੀਰ ਨੇ ਜਵਾਬ ਦਿੱਤਾ ਕਿ ਕੱਲ੍ਹ ਮੈਂ ਵੇਖਿਆ ਇੱਕ ਬੰਦਾ ਬੜੇ ਦਿਨਾਂ ਦਾ ਭੁੱਖਾ ਸੀ ਤੇ ਉਹ ਰਾਜੇ ਦੇ ਦਰਵਾਜ਼ੇ ਤੇ ਗਿਆ। ਕੁਦਰਤੀ ਰਾਜਾ ਆਪਣੇ ਮਹਿਲ ਤੋਂ ਬਾਹਰ ਆਇਆ ਤੇ ਉਹਨੂੰ ਵੇਖ ਕੇ ਪੁੱਛਦਾ, "ਕੀ ਗੱਲ ਹੈ, ਕੁਝ ਚਾਹੀਦਾ ਹੈ?" ਜਦੋਂ ਉਹਨੇ ਗੱਲ ਚਾਰ ਪੰਜ ਵਾਰੀ ਉਹਨੂੰ ਕਹੀ ਤੇ ਉਸ ਭੁੱਖੇ ਗਰੀਬ ਆਦਮੀ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ ਤੇ ਵਾਪਸ ਆ ਗਿਆ। ਰਾਜਾ ਵੀ ਮਹਿਲ ਦੇ ਅੰਦਰ ਚਲ ਗਿਆ ਤੇ ਫਕੀਰ ਕਹਿੰਦਾ, ਜਦੋਂ ਮੈਂ ਉਹਨੂੰ ਪੁੱਛਿਆ ਕਿ ਕੀ ਗੱਲ ਹੋਈ, ਤੇ ਉਹ ਗਰੀਬ ਭੁੱਖਾ ਆਦਮੀ ਕਹਿੰਦਾ ਕਿ ਜਿਹੜਾ ਰਾਜਾ ਮੇਰਾ ਹਾਲ ਨਾ ਜਾਣ ਸਕਿਆ, ਉਹਦੇ ਕੋਲੋਂ ਮੰਗਣ ਦਾ ਕੀ ਫਾਇਦਾ? ਇਹ ਗੱਲ ਸੁਣਦੇ ਹੀ ਫਕੀਰ ਨੂੰ ਵਿਰਹਾ ਜਾਗ ਗਈ। ਉਹਨੇ ਉਸੇ ਦਿਨ ਤੋਂ ਦੁਆ ਕਰਨੀ ਛੱਡ ਦਿੱਤੀ। ਤੇ ਫਕੀਰ ਬੋਲਿਆ ਕਿ ਇਹ ਤਾਂ ਇੱਕ ਛੋਟਾ ਜਿਹਾ ਰਾਜਾ ਆ, ਪਰ ਜਿਹਦੀ ਬੰਦਗੀ ਮੈਂ ਕਰਦਾ ਵਾਂ, ਉਹ ਤੇ ਰਾਜਿਆਂ ਦਾ ਵੀ ਰਾਜਾ ਆ, ਤੇ ਫਿਰ ਮੈਂ ਉਹਦੇ ਕੋਲੋਂ ਕਿਉਂ ਮੰਗਾਂ? ਜੇ ਉਹਨੂੰ ਮੇਰੇ ਸਾਰੇ ਹਾਲ ਦਾ ਖਿਆਲ ਆ ਤੇ ਆਪਣੀ ਮਰਜ਼ੀ ਨਾਲ ਮੈਨੂੰ ਦੇਵੇਗਾ। ਅੱਜ ਤੋਂ ਬਾਅਦ ਮੈਂ ਕੁਝ ਵੀ ਮੰਗਣ ਲਈ ਉਹਦੇ ਕੋਲੋਂ ਦੁਆ ਨਹੀਂ ਕਰਨੀ।